ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਤੁਸੀਂ ਮੁੜ ਕਦੇ ਵੀ ਜ਼ਿੰਦਗੀ 'ਚ ਚਟਕਾਰੇ ਲਗਾ ਕੇ ਗੋਲਗੱਪੇ ਨਹੀਂ ਖਾਓਗੇ। ਗੋਲਗੱਪੇ, ਪਾਣੀ ਪੂਰੀ, ਪੁਚਕਾ, ਪਾਣੀ ਪਤਾਸ਼ੇ, ਤੁਸੀਂ ਇਸ ਨੂੰ ਜੋ ਵੀ ਕਹਿੰਦੇ ਹੋ, ਪੂਰੇ ਦੇਸ਼ 'ਚ ਬੜੇ ਚਾਅ ਨਾਲ ਖਾਧੇ ਜਾਂਦੇ ਹਨ। ਜੇਕਰ ਔਰਤਾਂ ਬਾਜ਼ਾਰ ਜਾਂਦੀਆਂ ਹਨ ਤਾਂ ਗੋਲਗੱਪੇ ਖਾ ਕੇ ਵਾਪਸ ਨਹੀਂ ਆਉਂਦੀਆਂ ਤਾਂ ਉਹਨਾਂ ਦੀ ਯਾਤਰਾ ਅਧੂਰੀ ਮੰਨੀ ਜਾਂਦੀ ਹੈ। ਅਕਸਰ ਅਸੀਂ ਗੋਲਗੱਪੇ ਬੜੇ ਚਾਅ ਨਾਲ ਖਾਂਦੇ ਹਾਂ ਤੇ ਅੰਤ ਵਿੱਚ ਗੋਲਗੱਪੇ ਵੇਚਣ ਵਾਲੇ ਤੋਂ ਵਾਧੂ ਪਾਣੀ ਵੀ ਮੰਗ ਕੇ ਪੀਂਦੇ ਹਾਂ। ਪਰ ਜੋ ਮਸਾਲੇਦਾਰ ਅਤੇ ਮਸਾਲੇਦਾਰ ਗੋਲਗੱਪੇ ਤੁਸੀਂ ਬੜੇ ਸਵਾਦ ਨਾਲ ਖਾ ਰਹੇ ਹੋ, ਅੱਜ ਅਸੀਂ ਉਸ ਦੇ ਬਾਰੇ ਇੱਕ ਅਹਿਮ ਖੁਲਾਸਾ ਕਰਨ ਜਾ ਰਹੇ ਹਾਂ, ਜਿਸ ਤੋਂ ਬਾਅਦ ਤੁਸੀਂ ਵੀ ਗੋਲਗੱਪੇ ਦੀ ਰੇਹੜੀ ਦੇਖ ਦੂਰੋਂ ਹੀ ਭੱਜਦੇ ਨਜ਼ਰ ਆਓਗੇ। ਗੋਲਗੱਪਾ, ਪਾਣੀ ਪੂਰੀ, ਪੁਚਕਾ, ਪਾਣੀ ਪਤਾਸ਼ੇ, ਤੁਸੀਂ ਇਸ ਨੂੰ ਜੋ ਵੀ ਕਹਿੰਦੇ ਹੋਏ, ਪੂਰੇ ਦੇਸ਼ ਵਿੱਚ ਬੜੇ ਚਾਅ ਨਾਲ ਖਾਧੇ ਜਾਂਦੇ ਹਨ। ਜੇਕਰ ਔਰਤਾਂ ਬਾਜ਼ਾਰ ਜਾਂਦੀਆਂ ਹਨ ਤਾਂ ਗੋਲਗੱਪੇ ਖਾ ਕੇ ਵਾਪਸ ਨਹੀਂ ਆਉਂਦੀਆਂ ਤਾਂ ਉਹਨਾਂ ਦੀ ਯਾਤਰਾ ਅਧੂਰੀ ਮੰਨੀ ਜਾਂਦੀ ਹੈ। ਅਕਸਰ ਅਸੀਂ ਗੋਲਗੱਪੇ ਬੜੇ ਚਾਅ ਨਾਲ ਖਾਂਦੇ ਹਾਂ ਤੇ ਅੰਤ ਵਿੱਚ ਗੋਲਗੱਪੇ ਵੇਚਣ ਵਾਲੇ ਤੋਂ ਵਾਧੂ ਪਾਣੀ ਮੰਗ ਕੇ ਵੀ ਪੀ ਲੈਂਦੇ ਹਾਂ। ਪਰ ਜੋ ਮਸਾਲੇਦਾਰ ਅਤੇ ਮਸਾਲੇਦਾਰ ਗੋਲਗੱਪੇ ਤੁਸੀਂ ਬੜੇ ਸਵਾਦ ਤੇ ਚਾਅ ਨਾਲ ਖਾ ਰਹੇ ਹੋ, ਉਹ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਕਾਰਨ ਬਣ ਸਕਦੇ ਹਨ। Food Safety and Standard Authority of India Karnataka ਨੇ ਪਾਇਆ ਕਿ ਰਾਜ ਵਿੱਚ ਵਿਕਣ ਵਾਲੇ ਪਾਣੀ ਪੂਰੀ ਦੇ ਲਗਭਗ ਬਾਈ ਪ੍ਰਤੀਸ਼ਤ ਨਮੂਨੇ ਗੁਣਵੱਤਾ ਦੇ ਮਾਪਦੰਡਾਂ ਤੋਂ ਪੂਰੀ ਤਰ੍ਹਾਂ ਫੇਲ ਹੋਏ ਹਨ। ਕਰਨਾਟਕ ਤੋਂ ਲਏ ਗਏ ਪਾਣੀ ਪੂਰੀ ਦੇ ਦੋ ਸੌ ਸੱਠ ਨਮੂਨਿਆਂ ਵਿੱਚੋਂ ਇਕਤਾਲੀ ਨੂੰ ਅਸੁਰੱਖਿਅਤ ਘੋਸ਼ਿਤ ਕੀਤਾ ਗਿਆ, ਕਿਉਂਕਿ ਇਹਨਾਂ ਵਿੱਚ ਨਕਲੀ ਰੰਗ ਅਤੇ ਕੈਂਸਰ ਪੈਦਾ ਕਰਨ ਵਾਲੇ ਏਜੰਟ ਪਾਏ ਗਏ ਹਨ, ਜਦੋਂ ਕਿ ਬਾਕੀ ਅਠਾਰਾਂ ਦੀ ਗੁਣਵੱਤਾ ਬਹੁਤ ਹੀ ਮਾੜੀ ਦੱਸੀ ਗਈ ਹੈ ਅਤੇ ਉਹਨਾਂ ਨੂੰ ਬਿਲਕੁਲ ਵੀ ਨਹੀਂ ਖਾਣਾ ਚਾਹੀਦਾ। ਇਹ ਪਹਿਲੀ ਵਾਰ ਨਹੀਂ ਜਦੋਂ ਗੋਲਗੱਪੇ F S S A I ਦੀ ਭੋਜਨ ਮਿਆਰੀ ਗੁਣਵੱਤਾ ਜਾਂਚ ਵਿੱਚ ਅਸਫਲ ਰਹੇ ਹੋਣ। ਕਈ ਰਾਜਾਂ ਵਿੱਚ ਸਾਲਾਂ ਤੋਂ ਅਜਿਹੀਆਂ ਰਿਪੋਰਟਾਂ ਆ ਰਹੀਆਂ ਹਨ। ਵਡੋਦਰਾ 'ਚ ਹੋਈ ਜਾਂਚ 'ਚ ਸਾਹਮਣੇ ਆਇਆ ਸੀ ਕਿ ਪਾਣੀ ਪੂਰੀ ਦਾ ਪਾਣੀ ਸ਼ੁੱਧ ਨਹੀਂ ਹੁੰਦਾ, ਜਦਕਿ ਇਸ 'ਚ ਪੁਦੀਨੇ ਦੀ ਬਜਾਏ ਸਿੰਥੈਟਿਕ ਰੰਗ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਲਈ ਇਸ ਦੇ ਜ਼ਿਆਦਾ ਸੇਵਨ ਨਾਲ ਪੇਟ ਅਤੇ ਅੰਤੜੀਆਂ ਤੇ ਬੇਹੱਦ ਮਾੜਾ ਅਸਰ ਪੈਂਦਾ ਹੈ। ਅੰਤੜੀਆਂ ਤੇ ਇਹ ਪ੍ਰਭਾਵ ਕੈਂਸਰ ਵਰਗੀਆਂ ਘਾਤਕ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ ਹੈ। ਜਦਕਿ ਕਰਨਾਟਕ 'ਚ ਸਾਹਮਣੇ ਆਇਆ ਕਿ ਨਮੂਨਿਆਂ 'ਚ ਪਾਣੀ ਪੂਰੀ ਦੇ ਨਮੂਨਿਆਂ 'ਚ ਚਮਕਦਾਰ ਨੀਲਾ, ਸਨਸੈਟ ਯੈਲੋ ਅਤੇ ਟਾਰਟਰੀਜ਼ਨ ਵਰਗੇ ਕੈਮੀਕਲ ਪਾਏ ਗਏ ਹਨ, ਜੋ ਕਿ ਸਿਹਤ ਦੀ ਸਮੱਸਿਆਵਾਂ ਦਾ ਕਾਰਨ ਬਣਦੇ ਹਨ।
ਤੁਹਾਨੂੰ ਦੱਸ ਦਈਏ ਕਿ ਪਾਣੀ ਪੂਰੀ ਤੋਂ ਪਹਿਲਾਂ ਕਰਨਾਟਕ ਸਰਕਾਰ ਨੇ food colouring agent rhodamine B ਤੇ ਵੀ ਪਾਬੰਦੀ ਲਗਾ ਦਿੱਤੀ ਸੀ। ਇਹ ਰੰਗ ਗੋਭੀ, ਮਨਚੂਰੀਅਨ ਅਤੇ ਕਾਟਨ ਕੈਂਡੀ ਵਰਗੀਆਂ ਖਾਣ ਵਾਲੀਆਂ ਵਸਤੂਆਂ ਵਿੱਚ ਵਰਤਿਆ ਜਾਂਦਾ ਸੀ। ਗੋਲਗੱਪੇ ਦੇ ਪਾਣੀ 'ਚ ਮਿਲਾਵਟ ਨੂੰ ਤੁਸੀਂ ਆਸਾਨੀ ਨਾਲ ਪਛਾਣ ਸਕਦੇ ਹੋ। ਇਮਲੀ ਦਾ ਪਾਣੀ ਹਲਕਾ ਭੂਰਾ ਹੁੰਦਾ, ਜਦੋਂ ਕਿ ਜੇਕਰ ਪਾਣੀ ਧਨੀਆ ਤੇ ਪੁਦੀਨੇ ਦਾ ਹੈ ਤਾਂ ਉਹ ਗੂੜ੍ਹੇ ਹਰੇ ਰੰਗ ਦਾ ਹੋਵੇਗਾ। ਪਰ ਜੇਕਰ ਇਸ ਵਿੱਚ ਐਸਿਡ ਮਿਲਾਇਆ ਜਾਵੇ ਤਾਂ ਇਸ ਨਾਲ ਤੁਰੰਤ ਪੇਟ ਵਿੱਚ ਦਰਦ ਹੋ ਸਕਦਾ ਹੈ। ਸੋ ਪਾਣੀ ਵਿੱਚ ਕੁੜੱਤਣ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ Hamdard T V.